Thank <laughs> you. ਬੇਹਦੀ ਮੰਦਭਾਗੀ ਖਬਰ ਜਿਹੜੀ ਆ ਉਹ ਨਾਬਾ ਤੋਂ ਸਾਹਮਣੇ ਆ ਰਹੀ ਹੈ ਜਿੱਥੇ ਇੱਕ ਨੂ ਵੱਲੋਂ ਆਪਣੀ ਸੱਸ ਨੂੰ ਜ਼ਹਿਰ ਦੇ ਕੇ ਮੌਤੇ ਘਾਟ ਉਤਾਰ ਦਿੱਤਾ ਗਿਆ ਹੈ ਜੀਆਂ ਤੋਂ ਦੱਸਿਆ ਕਿ ਜ਼ਮੀਨੀ ਵਿਵਾਦ ਦੇ ਚੱਲਦੇ ਇੱਕ ਨੂ ਵੱਲੋਂ ਆਪਣੀ ਹੀ ਸੱਸ ਨੂੰ ਜਿਹੜਾ ਆ ਜ਼ਹਿਰ ਦੇ ਦਿੱਤਾ ਗਿਆ ਜਿਸ ਦੇ ਕਾਰਨ ਉਸ ਦੀ ਮੌਤ ਹੋ ਜਾਂਦੀ ਹੈ ਤਾਂ ਫਿਲਹਾਲ ਪੁਲਿਸ ਵੱਲੋਂ ਇਸ ਨੂ ਨੂੰ ਜਿਹੜਾ ਆ ਉਹ ਕਾਬੂ ਕਰ ਲਿੱਤਾ ਗਿਆ ਹੈ ਤਾਂ ਉਸ ਕੋਲ ਜਿਹੜੀ ਹੈ ਗੰਭੀਰਤਾ ਦੇ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ ਕਿ ਆਖਰਕਾਰ ਜ਼ਮੀਨੀ ਬਾਦ ਹੀ ਇਹਦਾ ਜਿਹੜਾ ਮਕਸਦ ਸੀਗਾ ਜਾਂ ਕੋਈ ਹੋਰ ਤਾਂ ਇਹਦੇ ਵਾਸਤੇ ਜਿਹੜਾ ਪੁਲਿਸ ਵੱਲੋਂ ਜਿਹੜਾ ਉਸ ਕੋਲੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਪਰ ਫਿਲਹਾਲ ਰਿਸ਼ਤਿਆਂ ਨੂੰ ਤਾਰ-ਤਾਰ ਕਰਦੀ ਹੋਈ ਇਹ ਘਟਨਾ ਜਿਹੜੀ ਆ ਉਹ ਸਾਹਮਣੇ ਆਈ ਹੈ ਜਿੱਥੇ ਆਪਣੀ ਨੂੰ ਵੱਲੋਂ ਹੀ ਜਿਹੜੀ ਆਪਣੀ ਸੱਸ ਨੂੰ ਜਿਹੜਾ ਜ਼ਹਿਰ ਦੇ ਕੇ ਮੌਤੇ ਘਾਟ ਉਤਾਰ ਦਿੱਤਾ ਗਿਆ ਤਾਂ ਕੀ ਕੁਝ ਕਹ ਰਹੇ ਨੇ ਪਰਿਵਾਰਕ ਮੈਂ ਤੇ ਵੀਰ ਸਿੰਘ ਨੇ ਸਵੇਰੇ ਮੈਨੂੰ ਫੋਨ ਕੀਤਾ ਤੇ ਆਪ ਘਰੋਂ ਚੱਲ ਪਿਆ ਉਹ ਜਦੋਂ ਇਹਨੂੰ ਪਤਾ ਲੱਗਿਆ ਵੀ ਇਸ ਤਰ੍ਹਾਂ ਵੀ ਭੈਣ ਨੂੰ ਦਵਾਈ ਪਿਆਈ ਗਈ ਤੇ ਜਦ ਫੇਰ ਮੈਂ ਰਸਤੇ 'ਚ ਇਹਨੇ ਮੈਨੂੰ ਫੋਨ ਕੀਤਾ ਵੀ ਤੂੰ ਕਿੱਥੇ ਮੈਂ ਘਰਾਂ ਕਹਿੰਦਾ ਮੈਂ ਕਿ ਮੈਨੂੰ ਦੱਸ ਕੇ ਇਨਾ ਗਿਆ ਤੂੰ ਮੈਂ ਤੇਰੇ ਨਾਲ ਹੀ ਚੱਲਦਾ ਇਹ ਕਹਿੰਦਾ ਤੂੰ ਫਟਾਫਟ ਆ ਜਾ ਵੀ ਭੈਣ ਨੂੰ ਤਾਂ ਦਵਾਈ ਪਿਆਤੀ ਵੀ ਰੋਕੇ ਮੈਨੂੰ ਦੱਸਿਆ ਨਹੀਂ ਤੇ ਫੇਰ ਮੈਂ ਆਖਿਆ ਮੈਂ ਆਖਿਆ ਵੀ ਤੂੰ ਕੋਈ ਨਾ ਵੀ ਮੈਂ ਆਵਾਂ ਕਿੱਥੇ ਇਹ ਕਹਿੰਦਾ ਵੀ ਜਿੱਥੇ ਮੇਰਾ ਜੀ ਕਰਦਾ ਉੱਥੇ ਨੂੰ ਆ ਜਾ ਤਲ ਫਿਰ ਮੈਂ ਕਿਹਾ ਮੈਂ ਮਚਾਰ ਹੁਣਾ ਚੱਲ ਫਿਰ 10 ਮਿੰਟਾਂ ਬਾਅਦ ਫੇਰ ਫੋਨ ਕੀਤਾ ਵੀ ਉਹ ਤਾਂ ਮੋੜ ਲਿਆ ਏ ਘਣੀ ਵਾਲਿਆਂ ਨੇ ਮੈਨੂੰ ਮੋੜ ਲਿਆ ਮੋੜ ਕੇ ਤੇ ਮੈਨੂੰ ਫੇਰ ਕਹਿੰਦਾ ਵੀ ਤੁਸੀਂ ਦੰਦਰਾਲੇ ਨੂੰ ਆ ਜਾਓ ਹਾਂ ਚਲੋ ਅਸੀਂ ਦੰਦਰਾਲੇ ਨੂੰ ਆ ਗਏ ਦੰਦਰਾਲੇ ਆ ਕੇ ਜਦ ਦੇਖਿਆ ਫਿਰ ਉਹ ਭਾਂਡ ਤਾਂ ਆਏ ਦੇ ਵਿੱਚ ਫਰਿੱਜ ਦੇ ਵਿੱਚ ਪਾਈ ਹੋਈ ਸੀ ਹਾਂ ਚਲ ਫੇਰ ਕਹਿੰਦੇ ਨੇ ਨਰਪਾਲ ਸਿੰਘ ਮਿਲਿਆ ਸਾਨੂੰ ਜੱਫੀ ਪਾ ਕੇ ਉਹ ਕੌਣ ਹੈ ਜੀ ਸਾਡਾ ਪ੍ਰਾਣਾ ਮਤਲਬ ਜੀ ਨੂੰ ਵਿਆਹੀ ਹੋਈ ਸੀਗੀ ਸਾਡੀ ਭੈਣ ਠੀਕ ਹੈ ਉਹ ਜੱਫੀ ਪਾ ਕੇ ਰੋਇਆ ਤੇ ਮੈਂ ਆਖਿਆ ਵੇ ਕਹਿੰਦਾ ਕਹਿੰਦਾ ਅਸੀਂ ਤਾਂ ਗਾਲ ਤੇ ਜਮੇ ਵੀ ਆ ਪਿਆਤੀ ਇਹ ਗੱਲ ਤੋਂ ਡਰਦੇ ਤੇ ਸੰਤ ਤੱਕੇ ਨਾਲ ਪਈ ਹੈ ਨਰਪਾਲ ਕਿ ਨਰਪਾਲ ਸਿੰਘ ਨੇ ਕਿਹਾ ਮੈਨੂੰ ਦੱਸਿਆ ਹਾਂਜੀ ਕੀ ਦੱਸਿਆ ਜੀ ਵੀ ਮੈਨੂੰ ਆ ਆ ਵੀ ਆ ਦਵਾਈ ਪਈ ਗਈ ਮੈਂ ਖੋਹੀ ਹੈ ਦਵਾਈਏ ਦੇ ਕੋਲੇ ਸੀਗੀ ਨਰਪਾਲ ਸਿੰਘ ਦੇ ਕੁੜੀ ਠੀਕ ਹੈ ਜਿਹੜੀ ਉਹ ਆਪਾਂ ਕਣਕ ਵਿੱਚ ਧਰਦੇ ਆ ਕਿਹਦੇ ਵੱਲੋਂ ਪਈ ਗਈ ਹੈ ਜੀ ਇਹ ਆਪਣੀ ਨੂਨ ਦਾ ਨੌਕਾ ਹੈ ਅੱਛਾ ਸਰਜੀਤ ਕੋਲ ਹੈ ਹਣੀ ਇਹ ਕਹ ਸਕਦਾ ਕਿ ਨੂਨ ਹੈ ਆਪਣੀ ਸੱਸ ਨੂੰ ਦਵਾਈ ਪਈ ਹਾਂ ਹਾਂ ਬਾਕੀ ਉਹਦੇ ਚਾਲ ਚੱਲਣਾ ਤੋਂ ਵੀ ਪਤਾ ਲੱਗਦਾ ਜੀ ਵਿੱਚ ਹੀ ਫਦੀ ਨਹੀਂ ਉਹ ਗੱਲਾਂ ਉਹ ਜਿਵੇਂ ਕਰਦੀ ਹੈ ਕੋਈ ਉਹਦੇ ਜਾਦੂ ਵੀ ਨਹੀਂ ਵੀ ਸਾਡੇ ਘਰ ਦੇ ਵਿੱਚ ਕੀ ਹੋ ਗਿਆ ਪਤਾ ਲੱਗਦਾ ਇੱਥੇ ਨਗਰ ਤੋਂ ਜ਼ਿਆਦਾ ਬਹੁਤ ਪਤਾ ਲੱਗਦਾ ਨਗਰ ਸਾਡੇ ਜਾਂ ਬੰਦਿਆਂ ਨੂੰ ਸਾਡੇ ਆਉਂਦਿਆਂ ਨੂੰ ਕਿ ਅਸੀਂ ਦੋ ਭਰਾ ਜਦੀ ਭੱਜ ਕੇ ਆਏ ਦੋ ਕ ਸਾਡੇ ਘਰ ਵਾਲੀਆਂ ਨਾਲੀਆਂ ਨਾਲ ਜਦ ਸਾਨੂੰ ਇੱਥੇ ਬੰਦੇ ਮਿਲੇ 10 20 ਸਾਰੇ ਇਹੀ ਗੱਲ ਕਹਿੰਦੇ ਤੇ ਸਾਨੂੰ ਤਾਂ ਵੀ ਇਹਨਾਂ ਨੇ ਵੀ ਬਹੁਤ ਵੱਡ ਗਲਤ ਹੋਇਆ ਕੰਮ ਮੀ ਤਾਂ ਬਾਹਰ ਵੀ ਕੱਢ ਕੇ ਕਈ ਵਾਰੀ ਰਾਤ ਨੂੰ ਬਾਹਰ ਵੀ ਕੱਢਦੇ ਤੇ ਸਾਨੂੰ ਇਹ ਲੋਕਾਂ ਨੇ ਦੱਸਿਆ ਮੈਂ ਬੜਾ ਉਹ ਆ ਅਸੀਂ ਮੰਗ ਇਹੀ ਕਰਦੇ ਆ ਜੀ ਇਹਨੂੰ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਹੈ ਇਹ ਜੇ ਮਤਲਬ ਇਹੋ ਜਿਹੀਆਂ ਜਨਾਨੀਆਂ ਨਾ ਹੋਣ ਕਿਉਂਕਿ ਨਾ ਹੀ ਤਾਂ ਫਿਰ ਬਜ਼ੁਰਗਾਂ ਦੇ ਬੜੇ ਔਖੇ ਹੋ ਜਾਣਗੇ ਟਾਈਮ ਕੱਢਣੇ ਹੁਣ ਦੇਦੀ ਜੀ ਤੋਂ ਜਾਇਰ ਆ ਥੱਕੇ ਨਾ ਮੈਂ ਉੱਥੇ ਦੀ ਹੈ ਸਵੇਰੇ 6:30 ਦਾ ਟਾਈਮ ਜੀ ਆ ਜੀ ਹੂੰ ਬਸ ਉਹ ਪਰ ਉਹ ਤਾਰਾ ਤੋਂ ਕੰਮ ਕਰਕੇ ਜੀ ਆਏ ਉਹ ਇਹਦੇ ਬੈਠੀ ਦੀ ਲੋਬੀ ਚ ਹੂੰ ਬਸ ਹੁਣ ਜਾਇਰ ਦੇਦੀ ਕਾਰਨ ਕੀ ਸੀਗਾ ਲੜਾਈ ਪੈ ਗਈ ਜੀ ਬਸ ਲੜਦੀ ਵੱਧ ਸੀ ਹਰ ਟਾਈਮ ਰੋਜ਼ ਲੜਾਈ ਪੈਂਦੀ ਸੀ ਹੂੰ ਸਾਨੂੰ ਪਹਿਲਾਂ ਤਾਂ ਧੱਕੇ ਮਾਰੇ ਨੇ ਜੀ ਪਛਾਹ ਜੀ ਮੈਨੂੰ ਵੀ ਮਿਲ ਕਰ ਆਈ ਨੂੰ ਵੀ ਉਹ ਗਾਲਾਂ ਮਾਂਵਾ ਭੈਣਾਂਆਂ ਕਰਦੀ ਸੀ ਹਾਂ ਸਾਹ ਮਿਲਣਾ ਕਹਿੰਦੇ ਜੀ ਹੋਰ ਕੁਛ ਨਹੀਂ ਉਹ ਨੂੰ ਹਰ ਵੇਲੇ ਕਰਦੀ ਸੀ ਇੱਕ ਦੋ ਵਾਰ ਸਮਝਾ ਕੇ ਵੀ ਗਏ ਆ ਹੂੰ ਫੇਰ ਧੱਕੇ ਨਾਲ ਜਿਹਾ ਫੋਨ ਗਿਆ ਵੀ ਨੀ ਦਵਾਈ ਪੇਤੀ ਫੇਰ ਰੋਕਣੇ ਘਰੋਂ ਰੋਕਣੇ ਭੱਜ ਲਿਆ ਮੈਂ ਉਹ ਕੁੜੀ ਇੰਨੀ ਡਰਦੀ ਸੀ ਸੰਤ ਅੰਦਰ ਨਹੀਂ ਬਣਨਦੀ ਕਹਿੰਦੀ ਮੈਨੂੰ ਲੜੂ ਕੀ ਲੜਾਈ ਕਰੂ ਸਰਪੰਚੀ ਦਾ ਡੱਬਾ ਦੇਣ ਆਏ ਸੀ ਪੀਓਪੜੇ ਹੂੰ ਉਹ ਕਹਿੰਦੀ ਬਾਹਰ ਮੁਰਜੋਂ ਅੰਦਰ ਮਣੀ ਬਣਨਾਤਾ ਫੇਰ 15 ਦਿਨ ਪਹਿਲਾਂ ਗੱਲ ਹੋਈ ਪੰਮੇ ਨੇ ਫੋਨ ਕਰਿਆ ਮੈਨੂੰ ਮਾ ਮੈਂ ਲੈ ਇਹਨਾ ਵੀ ਤੂੰ ਆ ਜਾ ਉਹਨੇ ਕਹਿੰਦੀ ਮੈਂ ਨਹੀਂ ਆਉਂਦੀ ਕਿੱਥੇ ਬਣਨ ਦੀ ਸੀ ਕੁੜੀਏ ਸਾਡੀ ਡਰਦੀ ਨਹੀਂ ਸੀ ਉਹ ਕਹਿੰਦੀ ਕਲੇਸ਼ ਕਰੂ ਮੇਰੇ ਨਾਲ ਤੁਸੀਂ ਆਓ ਵੀ ਨਾ ਅਸੀਂ ਤਾਂ ਕਹਿੰਦੇ ਪਿੰਡ ਆ ਜਾ ਸਾਰਾ ਕੋ ਆਏਗਾ ਤੂੰ ਤੂੰ ਇੱਥੇ ਰਹਿਣੀ ਐ ਅਸੀਂ ਤਾਂ ਕਹਿੰਦੇ ਵੀ ਜਿਹੜੀ ਕਾਨੂੰਨੀ ਕਾਰਵਾਈ ਨਹੀਂ ਸਜ਼ਾ ਮਿਲਦੀ ਐ ਉਹ ਮਿਲਣੀ ਚਾਹੀਦੀ ਐ ਇਹਨਾਂ ਦਾ ਜੀ ਘਰੇ ਨੂੰ ਡੇਲੀ ਕਲੇਸ਼ ਰਹਿੰਦਾ ਸੀਗਾ ਜੀ ਜਿਹੜੀ ਨੂੰ ਆ ਇਹਦੀ ਚਾਚੀ ਦੀ ਸਾਡੀ ਚਾਚੀ ਲੱਗਦੀ ਹੈ ਜੀ ਮੇਰੀ ਉਹ ਬਹੁਤ ਜ਼ਿਆਦਾ ਕਲੇਸ਼ ਕਰਦੀ ਹੈ ਹਰ ਰੋਜ਼ ਜੀ ਸਾਰੇ ਪਿੰਡ ਨੂੰ ਪਤਾ ਲੋਕ ਸਵੇਰੇ ਗੁਰੂ ਘਰ ਦੇ ਸਾਹਮਣੇ ਘਰ ਇਹਨਾਂ ਦਾ ਲੋਕ ਗੁਰੂ ਘਰ ਜਾਂਦੇ ਆ ਤੇ ਉਹ ਸਵੇਰੇ ਰੋਜ਼ ਕਲੇਸ਼ ਇਹਨਾਂ ਨੂੰ ਕਦੇ ਅੱਧੀ ਰਾਤ ਨੂੰ ਕੁੱਟ ਕੇ ਬਾਹਰ ਕੱਢ ਦਿੰਦੀ ਆ ਕਦੇ ਪਰਸੋਂ ਵੀ ਇਹ ਘਰੋਂ ਬਾਹਰ ਕੱਢਦੇ ਸੀਗੇ ਜੀ ਚਾਚਾ ਚਾਚੀ ਸਾਡੇ ਦੋਏ ਇਹ ਵਗ ਵੀ ਗਏ ਸੀਗੇ ਫੇਰ ਉੱਥੋਂ ਕੁੱਟ ਕੇ ਦੁਬਾਰੇ ਫੇਰ ਘਰੇ ਲਿਆਈਆ ਪਰਸੋਂ ਘਰ ਵਾਲੇ ਨਾਲ ਵੀ ਮਾੜਾ ਜੀ ਉਹਨੂੰ ਵੀ ਕੁੱਟਦੀ ਮਾਰਦੀ ਆ ਸਾਰਿਆਂ ਨੂੰ ਕੁੱਟਦੀ ਮਾਰਦੀ ਆ ਜੀ ਹੁਣ ਕੀ ਤਾਜੀ ਘਟਨਾ ਕੀ ਵਾਪਰੀ ਆ ਤਾਜਾ ਕੱਲ ਇਹਨਾਂ ਦੇ ਸਵੇਰੀ ਜੀ ਜਿਵੇਂ ਲੋਕਾਂ ਨੂੰ ਪਿੰਡ ਦੇ ਪਤਾ ਲੱਗਦਾ ਗੁਰੂ ਘਰ ਜਾਂਦੇ ਸੀ ਸਵੇਰੇ ਇਹਨਾਂ ਦਾ ਪੰਜ ਵਜੇ ਤੱਕਲੇ ਚੱਲ ਰਿਹਾ ਸੀਗਾ ਜੀ ਉਦੋਂ ਬਾਅਦ ਚ ਸੁਣ ਚਾਈਆ ਗੱਲ ਵੀ ਇਹਨੇ ਚਾਹ ਚੂਚ ਦਵਾਈ ਕੋਈ ਦਿੱਤੀ ਐ ਆਪਣੇ ਸੱਸ ਨੂੰ ਆਪਦੀ ਸੱਸ ਨੂੰ ਹਾਂ ਜੀ ਸਾਰੀ ਦਾੜੀ ਪੈਸੇ ਪੈਸੇ ਕਰੀ ਜਾਂਦੀ ਆ ਬਸ ਜਿਵੇਂ ਜੀ ਕਮੀਨ ਕਪੂ ਵੀ ਅਜੇ ਕੰਮ ਨਹੀਂ ਕਰਦੇ ਹੈ ਕਿ ਜਿਹੜੇ ਕੰਮ ਉਹ ਕਰਦੀ ਆ ਜਿਵੇਂ ਤੇਰੇ ਨੌਕਰਾਂ ਉਹ ਜੀ ਕੁਝ ਪੋਤੇ ਨੌਕਰਾਈ ਵੀ ਆ ਚੇ ਨੇ ਜੀ ਅੱਛਾ ਤੇ ਕੁਝ ਉਹਦੇ ਨੌਆਂ ਕਹਿੰਦੇ ਉਹ ਵੀ ਸਾਨੂੰ ਦੋਵੋ ਕੀ ਤੁਸੀਂ ਜ਼ਮੀਨ ਸਾਰੀ ਸਾਨੂੰ ਕਰੋ ਘਰੋਂ ਬਾਹਰ ਕੱਢ ਦਿੰਦੇ ਜੇ ਅਗਲਾ ਕਿਵੇਂ ਕਰਾ ਦੇਵਾਂ ਜ਼ਮੀਨ ਜਦ ਹੁਣੇ ਕੁੱਟ ਕੇ ਘਰੋਂ ਕੱਢਦੀ ਹੈ ਤੁਸੀਂ ਬੰਦਿਆ ਬੇਸਿਕਲੀ ਸਾਰੇ ਪਿੰਡ ਨੂੰ ਸਾਰਿਆਂ ਨੂੰ ਪਤਾ ਜੀ ਕਲੇਸ਼ਨ ਆ ਜੀ ਬਹੁਤ ਜ਼ਿਆਦਾ ਫਿਰ ਕਿਸੇ ਵੀ ਰਿਸ਼ਤੇਦਾਰ ਨਾਲ ਨਹੀਂ ਬੰਦੀ ਜੀ ਉਹਦੀ ਕਿਸੇ ਪਿੰਡ ਚ ਨਹੀਂ ਬੰਦੀ ਆਪਦੇ ਸਕੇ ਚਾਚੇ ਤਾਣ ਕਿਸੇ ਨਾਲ ਨਹੀਂ ਬੰਦੀ ਜੀ ਨਾ ਉਹ ਇਹਨਾਂ ਨੂੰ ਕਿਸੇ ਨੂੰ ਵਰਤਨ ਦਿੰਦੀ ਆ ਉਹ ਕੁੱਟ ਕੇ ਅੰਦਰ ਰੱਖਦੀ ਸਰਦੀ ਵਾਲੀ ਵਸਤੂ ਇਹ ਰਜਿੰਦਰ ਕੌਰ ਸੀ ਜੀ ਦਿਨਰਾਹ ਹਿੰਸਾ ਦੀ ਰਣ ਵਾਲੀ 60 ਸਾਲ ਉਮਰ ਕਰੀ 65 ਸਾਲ ਸੀ ਇਹਦੀ ਤੇ ਇਸਦੀ ਨੂੰ ਸੀ ਸਰਜੀਤ ਕੌਰ ਜਿਸ ਨੇ ਇਸ ਨੂੰ ਕੋਈ ਜ਼ਹਿਰੀਲੀ ਚੀਜ਼ ਦੇ ਕੇ ਦੇਤੀ ਸੀ ਜਿਸ ਨਾਲ ਇਹਦੀ ਮੌਤ ਹੋ ਗਈ ਸੀ ਤੇ ਸਰਜੀਤ ਕੌਰ ਨੂੰ ਅਸੀਂ ਗ੍ਰਿਫਤਾਰ ਕਰ ਲਿਆ ਇਸ ਮੁਕਦਮੇ ਵਿੱਚ ਕੋਈ ਘਰੇਲੂ ਹੋਊਗਾ ਜੀ ਇਹਨਾਂ ਦਾ ਕੋਈ ਆਪਦੇ ਵਿੱਚ ਸੱਸ ਨੂੰ ਦਾ ਤੇ ਇਸ ਬਾਰੇ ਅੱਗੇ ਤਫਤੀਸ਼ ਚੱਲ ਰਹੀ ਹੈ ਹਾਂਜੀ ਨੂੰ ਸਰਜੀਤ ਕੌਰ ਨੂੰ ਗ੍ਰਿਫਤਾਰ ਕਰ ਲਿਆ ਉਹਨੂੰ 23 ਅਦਾਲਤ ਕਰਨਾ ਹੈ ਅਗਲੀ